ਤੇਰੇ ਘਰ ਦੇ ਸਾਹਮਣੇ ਉਹ ਜੋ ਸੁੱਕਾ ਰੁੱਖ ਹੈ, ਮੈਨੂੰ ਜਾਪਦਾ ਜਿਵੇਂ ਉਸ ਦੀ ਤਾਂ ਮੇਰੀ ਕਹਾਣੀ ਇੱਕ ਹੈ। ਜਦ ਵੀ ਕੋਈ ਤੇਜ਼ ਹਵਾ ਦਾ ਬੁੱਲਾ ਉਸ ਦੀ ਕਿਸੇ ਟਾਹਣੀ ਨੂੰ ਤੋੜ ਦਿੰਦਾ ਤੇ ਮੈਨੂੰ ਇੰਜ ਲੱਗਦਾ ਜਿਵੇਂ ਮੈਂ ਕਿਸੇ ਅੰਗ ਤੋਂ ਵਾਂਝਾ ਹੋ ਗਿਆ ਹੋਵਾਂ। ਜੇਠ ਹਾੜ ਦੇ ਦੁਪਹਿਰ ਦੀ ਧੁੱਪ ਜਦ ਉਸ ਦੇ ਸਿਰ ਤੇ ਪੈਂਦੀ ਹੈ ਤੇ ਮੈਨੂੰ ਇਉਂ ਲੱਗਦਾ ਜਿਵੇਂ ਮੇਰਾ ਬਦਨ ਕਿਸੇ ਤੰਦੂਰ ਵਿੱਚ ਤਪ ਰਿਹਾ ਹੋਵੇ। ਉਹ ਮਾਘ ਦੀਆਂ ਰਾਤਾਂ ਵਿੱਚ ਜਦ ਉਸ ਦੇ ਨੰਗੇ ਬਦਨ ਤੇ ਕੋਰਾ ਪੈਂਦਾ ਹੈ, ਮੈਨੂੰ ਇੰਜ ਲੱਗਦਾ ਜਿਵੇਂ ਮੇਰੀਆਂ ਨਸਾਂ ਦਾ ਖੂਨ ਜੰਮ ਰਿਹਾ ਹੋਵੇ। ਬੇਸ਼ੱਕ ਉਸ ਦੇ ਤਾਂ ਮੇਰੇ ਵਿੱਚ ਬੜੇ ਕੋਹਾਂ ਦੀ ਵਿੱਥ ਹੈ, ਪਰ ਫਿਰ ਵੀ ਮੈਨੂੰ ਜਾਪਦਾ ਉਸ ਦੀ ਤਾਂ ਮੇਰੀ ਕਹਾਣੀ ਇੱਕ ਹੈ। ਤੇਰੇ ਘਰ ਦੇ ਸਾਹਮਣੇ ਉਹ ਜੋ ਸੁੱਕਾ ਰੁੱਖ ਹੈ, ਮੈਨੂੰ ਲੱਗਦਾ ਉਸ ਦੀ ਤਾਂ ਮੇਰੀ ਕਹਾਣੀ ਇੱਕ ਹੈ।